ਪਵਿੱਤਰ ਮੁਬਾਰਕ ਗੋਦ ਦੇ ਅੰਦਰ ਸੁਭਾਏਮਾਨ ਹੋਏ ਬੈਠੇ ਸਤ ਸੰਗੀ ਜਨੋ, ਨਿਰਸੰਦੇਹ ਆਪ ਜੀ ਅਤ ਦੇ ਵਡਭਾਗੇ ਹੋ। ਸਤਿਗੁਰੂ ਜੀ ਦੀ ਅਪਾਰ ਰਹਿਮਤ ਬਖਸ਼ਿਸ਼ ਸਦਕਾ ਅੱਜ ਵਿਸਾਖ ਦਾ ਮਹੀਨਾ ਚੜ੍ਹਿਆ ਹੈ। ਸਿੱਖ ਇਤਿਹਾਸ ਦੇ ਵਿੱਚ ਵਿਸਾਖ ਮਹੀਨੇ ਦੀ ਬਹੁਤ ਮਹਾਨਤਾ ਹੈ, ਕਿਉਂਕਿ ਇਹ ਸਾਡੇ ਇਤਿਹਾਸ ਦੇ ਨਾਲ ਬਹੁਤ ਡੂੰਘਾ ਤੇ ਗਹਿਰੀ ਸਾਂਝ ਹੈ ਇਸ ਦੀ। ਆਓ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਬਣਾਉਣ ਤੋਂ ਪ੍ਰਥਮ ਆਪਣੀਆਂ ਮਨੋਬਿਰਤੀਆਂ ਨੂੰ ਇਕਾਗਰ ਕਰੀਏ। ਜਿੱਥੇ ਤਨ ਕਰਕੇ ਸਾਹਿਬਾਂ ਦੀ ਗੋਦ ਅੰਦਰ ਆਪਾਂ ਬਿਰਾਜਮਾਨ ਹੋਏ ਹਾਂ, ਉੱਥੇ ਮਨ ਕਰਕੇ ਵੀ ਹਾਜ਼ਰ ਹੋ ਜਾਈਏ। ਦੋਵੇਂ ਹੱਥ ਜੋੜ ਕੇ ਸੀਸ ਨੂੰ ਝੁਕਾ ਕੇ ਤੇ ਫਤਿਹ ਨਾਲ ਸਾਂਝ ਪਾਓ ਤੇ ਇੱਕੋ ਵਾਰੀ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਖਾਲਸੇ ਦੀ ਸੰਪੂਰਨਤਾ ਹੋਈ। ਤੁਸੀਂ ਇਹਨਾਂ ਸ਼ਬਦਾਂ ਨੂੰ ਸੁਣ ਕੇ ਥੋੜਾ ਕੁ ਤੁਹਾਡੇ ਮਨ ਵਿੱਚ ਹੈਰਾਨਗੀ ਹੋਵੇਗੀ ਕਿ ਆਪਾਂ ਅਕਸਰ ਇਹ ਸੁਣਦੇ ਹੀ ਆਏ ਹਾਂ ਕਿ ਇਸ ਦਿਨ ਖਾਲਸੇ ਦੀ ਸਿਰਜਣਾ ਤੇ ਸਥਾਪਨਾ ਹੋਈ। ਤੁਸੀਂ ਆਪਾਂ ਆਮ ਦੇਖਦੇ ਹਾਂ ਖਾਲਸੇ ਦਾ ਜਨਮ ਦਿਹਾੜਾ, ਪਰ ਖਿਮਾ ਕਰਨਾ, ਅਸਲ ਦੇ ਵਿੱਚ ਆਪਾਂ ਇਹਨਾਂ ਬਚਨਾਂ ਨੂੰ ਸਮਝਣ ਦੇ ਵਿੱਚ ਭੁਲੇਖਾ ਕਰ ਰਹੇ ਹਾਂ, ਕਿਉਂਕਿ ਭਾਈ ਗੁਰਦਾਸ ਜੀ ਲਿਖਣਾ ਕਰਦੇ ਨੇ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਸੰਸਾਰ ਦੇ ਵਿੱਚ ਪ੍ਰਗਟ ਹੋਏ, ਉਦੋਂ ਹੀ ਅਸਲ ਦੇ ਵਿੱਚ ਸਿੱਖ ਧਰਮ ਦੀ ਨੀਂਹ ਰੱਖੀ ਗਈ ਸੀ। ਉਦੋਂ ਹੀ ਅਸਲ ਦੇ ਵਿੱਚ ਖਾਲਸੇ ਦਾ ਪ੍ਰਗਟ ਦਿਹਾੜਾ ਮੰਨਿਆ ਜਾਂਦਾ ਹੈ, ਕਿਉਂਕਿ ਭਾਈ ਗੁਰਦਾਸ ਜੀ ਲਿਖਣਾ ਕਰਦੇ ਨੇ, ਮਾਰਿਆ ਸੀਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸੰਸਾਰ ਦੇ ਵਿੱਚ ਆਣ ਕੇ ਜੋ ਰੀਤਾਂ, ਵਹਿਮ, ਭਰਮ, ਕਰਮ ਕਾਂਡ, ਜਾਤ ਪਾਤ ਦਾ ਜਿਹੜਾ ਵੱਡਾ ਕੋਹੜ ਸੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਭ ਤੋਂ ਆਣ ਕੇ ਪਹਿਲੋਂ ਇਸ ਦੇ ਉੱਪਰ ਚੋਟ ਲਗਾਈ।
ਤੇ ਲੁਕਾਈ ਨੂੰ ਕੇਵਲ ਤੇ ਕੇਵਲ ਇੱਕ ਪਰਮਾਤਮਾ ਦੇ ਨਾਲ ਜੋੜਿਆ, ਉੱਥੇ ਮੇਰੇ ਸਾਹਿਬਾਂ ਨੇ ਬਚਨ ਕੀਤੇ, ਨਾ ਕੋਈ ਹਿੰਦੂ ਨਾ ਮੁਸਲਮਾਨ, ਸੰਸਾਰ ਦੇ ਵਿੱਚ ਕੇਵਲ ਤੇ ਕੇਵਲ ਇੱਕ ਪਰਮਾਤਮਾ ਹੈ। ਅਸੀਂ ਸਾਰੀ ਸ੍ਰਿਸ਼ਟੀ ਉਸ ਪਰਮਾਤਮਾ ਦੀ ਔਲਾਦ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸੰਸਾਰ ਦੇ ਵਿੱਚ ਆਣ ਕੇ ਸਾਨੂੰ ਸਭ ਨੂੰ ਇੱਕ ਪਰਮਾਤਮਾ ਦੇ ਨਾਲ ਜੋੜਿਆ। ਵਹਿਮਾਂ ਭਰਮਾਂ ਤੇ ਕਰਮ ਕਾਂਡਾਂ ਤੋਂ, ਅਗਿਆਨਤਾ ਤੋਂ ਖਹਿੜਾ ਛੁਡਾ ਕੇ ਸਾਨੂੰ ਇੱਕ ਦੇ ਪਰਮਾਤਮਾ ਦੇ ਉਪਾਸਕ ਬਣਾਇਆ। ਤੇ ਬਚਨ ਕੀਤੇ ਸਨ ਦਸਵੇਂ ਪਾਤਸ਼ਾਹ ਜੀ ਨੇ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਮੈਂ ਜਿਹੜੀ ਬੇਨਤੀ ਕਰ ਰਿਹਾ ਸੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਅਸਲ ਦੇ ਵਿੱਚ ਨਿਰਮਲ ਪੰਥ ਚਲਾਇਆ ਸੀ। ਅਸਲ ਦੇ ਵਿੱਚ ਪੰਥ ਦਾ ਭਾਵ ਹੁੰਦਾ ਹੈ ਰਸਤਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਸਾਨੂੰ ਅਲੱਗ ਰਸਤਾ ਦੱਸਿਆ, ਕਿਉਂਕਿ ਦੁਨੀਆ ਅਨੇਕਾਂ ਵਹਿਮਾਂ ਭਰਮਾਂ ਦੇ ਵਿੱਚ ਜੀਵਨ ਬਤੀਤ ਕਰ ਰਹੀ ਸੀ। ਕੋਈ ਹਵਾ, ਅੱਗ, ਪਾਣੀ, ਰੁੱਖਾਂ, ਬਿਰਖਾਂ, ਇੱਥੋਂ ਤੱਕ ਜਾਨਵਰਾਂ ਦੀਆਂ ਵੀ ਪੂਜਾ ਹੋ ਰਹੀਆਂ ਸਨ, ਮਨੁੱਖ ਦੇ ਸਰੀਰ ਦੀ ਪੂਜਾ ਹੋ ਰਹੀ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਸਭ ਨੂੰ ਇੱਕ ਪਰਮਾਤਮਾ ਦੇ ਨਾਲ ਜੋੜਿਆ। ਉੱਥੋਂ ਹੀ ਅਸਲ ਦੇ ਵਿੱਚ ਨਿਰਮਲ ਪੰਥ ਦਾ ਆਗਾਜ਼ ਹੋਇਆ। ਇੱਥੋਂ ਮੰਨਿਆ ਜਾ ਸਕਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਨੀਂਹ ਰੱਖੀ, ਜਿਹੜਾ ਆਪਾਂ ਪਹਿਲੋਂ ਬਚਨ ਪੜ੍ਹੇ ਨੇ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਭਾਵ ਇੱਕ ਅਲੱਗ ਰਸਤਾ ਦੱਸਿਆ ਸਾਨੂੰ। ਇੱਥੋਂ ਹੀ ਅਸਲ ਦੇ ਵਿੱਚ ਖਾਲਸੇ ਦੀ ਸਿਰਜਣਾ ਦਾ ਪੈਂਡਾ ਜਿਹੜਾ ਸ਼ੁਰੂ ਹੋ ਜਾਂਦਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਅਸਲ ਦੇ ਵਿੱਚ ਇਸ ਦੀ ਸੰਪੂਰਨਤਾ ਕੀਤੀ ਹੈ। ਭਾਵ ਇਹ ਜਿਹੜਾ ਮਾਰਗ ਸ਼ੁਰੂ ਕੀਤਾ ਸੀ, ਜਿਹੜਾ ਉਪਦੇਸ਼ ਦਿੱਤਾ ਸੀ, ਉਸ ਦੀਆਂ ਅੰਤਮ ਸਿਖਰਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਸਿਰਜਣਾ ਖਾਲਸੇ ਦੀ ਸੰਪੂਰਨਤਾ ਦਿਵਸ ਉਹ ਅੱਜ ਦੇ ਦਿਨ ਜਿਹੜਾ ਮਨਾਇਆ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਦਾ ਇੱਕ ਗੱਲ ਹੋਰ ਚੇਤੇ ਦੇ ਵਿੱਚ ਰੱਖਣੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਿਸਾਖੀ ਦਾ ਦਿਨ ਹੀ ਕਿਉਂ ਚੁਣਿਆ? ਇਹ ਬੜੀ ਡੂੰਘੀ ਰਮਜ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਤਾ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਪਹਿਲੀ ਜੋਤ ਸਿੱਖ ਧਰਮ ਦੇ ਬਾਨੀ, ਉਹਨਾਂ ਦਾ ਪਕਰ-, ਜਿਹੜਾ ਪ੍ਰਕਾਸ਼ ਸੀ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਹੋਇਆ ਸੀ।
ਜਿਹੜੇ ਮੋਢੀ ਸਨ ਸਿੱਖ ਧਰਮ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਦੇ ਪ੍ਰਕਾਸ਼ ਦਿਹਾੜੇ ਵਾਲੇ ਦਿਨ ਉਹ ਦਿਨ ਨਿਯਤ ਕੀਤਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਜਿਸ ਦਿਨ ਪ੍ਰਕਾਸ਼ ਹੋਇਆ ਸੀ, ਉਸੇ ਦਿਨ ਹੀ ਅਸਲ ਦੇ ਵਿੱਚ ਖਾਲਸੇ ਦੀ ਸੰਪੂਰਨਤਾ ਦਿਵਸ ਵੀ ਹੋਵੇਗਾ। ਸਿਰਜਣਾ ਵੀ ਉਸੇ ਦਿਨ ਹੋਈ ਹੈ ਤੇ ਸੰਪੂਰਨਤਾ ਵੀ ਵਿਸਾਖੀ ਵਾਲੇ ਦਿਨ ਹੋ ਰਹੀ ਹੈ। ਵਿਸਾਖੀ ਦਾ ਦਿਨ ਜਿਹੜਾ ਹੈ, ਇਸ ਦੇ ਨਾਲ ਸਾਡੇ ਇਤਿਹਾਸ ਦੇ ਨਾਲ ਹੋਰ ਬਹੁਤ ਗਹਿਰੀ ਸਾਂਝ ਹੈ, ਪਰ ਆਪਣੇ ਕੋਲ ਸਮਾਂ ਨਹੀਂ। ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਬਾਉਲੀ ਦਾ ਘੜ ਟੁੱਟਿਆ। ਗੁਰੂ ਅਰਜਨ ਪਾਤਸ਼ਾਹ ਜੀ ਜਿਹੜੇ ਨੇ, ਇਹਨਾਂ ਦਾ ਪ੍ਰਕਾਸ਼ ਹੁੰਦਾ ਹੈ। ਇਸ ਤਰ੍ਹਾਂ ਇਤਿਹਾਸ ਦੇ ਬਹੁਤ ਜਿਹੜੇ ਨੇ ਵਰਕੇ ਜਿਹੜੇ ਨੇ ਵਿਸਾਖੀ ਦੇ ਨਾਲ ਸਾਂਝ ਕਰਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਹਰਿਦੁਆਰ ਜਾਂਦੇ ਨੇ, ਉਦੋਂ ਵਿਸਾਖੀ ਦਾ ਮੇਲਾ ਸੀ। ਲੋਕਾਈ ਜਿਹੜੀ ਇਹ ਚੜ੍ਹਦੇ ਨੂੰ ਪਾਣੀ ਦੇ ਰਹੀ ਏ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਲਹਿੰਦੇ ਨੂੰ ਪਾਣੀ ਦੇ ਕੇ ਇੱਕ ਭਰਮ ਦਾ ਜਾਲ ਤੋੜ ਦਿੱਤਾ ਕਿ ਭਾਈ ਵੱਡੇ ਵਡੇਰੇ ਇਕੱਲੇ ਪਿੱਤਰ ਜਿਹੜੇ ਨੇ ਸੂਰਜ ਦੇਵਤਾ ਦੇ ਕੋਲ ਨਹੀਂ ਰਹਿੰਦੇ, ਉਹ ਸੰਸਾਰ ਦੇ ਵਿੱਚ ਵੀ ਰਹਿੰਦੇ ਨੇ। ਤੇ ਉਹ ਸਾਡੇ ਕੋਲ ਨੇ ਬਜ਼ੁਰਗਾਂ ਦੇ ਰੂਪ ਵਿੱਚ। ਸਾਡੇ ਮਾਤਾ ਪਿਤਾ, ਸਾਡੇ ਵੱਡੇ ਵਡੇਰੇ, ਇਹ ਜਿਹੜੇ ਬਜ਼ੁਰਗ ਨੇ, ਇਹੋ ਹੀ ਅਸਲ ਦੇ ਵਿੱਚ ਸਾਡੇ ਪਿੱਤਰ ਨੇ। ਆਪਾਂ ਮਰਿਆਂ ਨੂੰ ਜ਼ਰੂਰ ਨਹੀਂ ਪਾਣੀ ਦੇਣਾ। ਮਰਿਆਂ ਨੂੰ ਪਾਣੀ ਪਹੁੰਚੇ, ਭੋਜਨ ਪਹੁੰਚੇ ਨਾ ਪਹੁੰਚੇ, ਅਸੀਂ ਇਸ ਦਾ ਦਾਅਵਾ ਨਹੀਂ ਕਰਦੇ, ਪਰ ਜਿਹੜੇ ਮਾਤਾ ਪਿਤਾ ਜਿੰਦੇ ਨੇ, ਤੁਸੀਂ ਇਹਨਾਂ ਦੀ ਸੰਭਾਲ ਕਰ ਲਓ। ਇਹਨਾਂ ਤੋਂ ਵੱਡਾ ਪੁੰਨ ਕੋਈ ਨਹੀਂ ਤੇ ਇਹਨਾਂ ਤੋਂ ਵੱਡੀ ਹੋਰ ਕੋਈ ਸੇਵਾ ਨਹੀਂ ਹੋ ਸਕਦੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਉਪਦੇਸ਼ ਦਿੱਤਾ, ਉਹ ਵੀ ਅਸਲ ਦੇ ਵਿੱਚ ਵਿਸਾਖੀ ਦਾ ਦਿਨ ਸੀ। ਰਹੋ ਵਿਚਾਰ, ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਸੀ ਪ੍ਰਕਾਸ਼ ਵਿਸਾਖੀ ਵਾਲੇ ਦਿਨ ਹੋਇਆ। ਭਾਵ ਖਾਲਸਾ ਪੰਥ ਦੀ ਸਿਰਜਣਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਹੀ ਸ਼ੁਰੂ ਹੋ ਜਾਂਦੀ ਹੈ ਤੇ ਸੰਪੂਰਨਤਾ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਸਵੇਂ ਸਰੂਪ ਗੁਰੂ ਨਾਨਕ ਪਾਤਸ਼ਾਹ ਜੀ ਦੇ, ਇਹ ਵਿਸਾਖੀ ਵਾਲੇ ਦਿਨ ਸੋਲਾਂ ਸੌ ਨੜਿਨਵੇਂ ਵਾਲੀ ਦਿਨ ਇਸ ਨੂੰ ਸੰਪੂਰਨਤਾ ਦਿਵਸ ਕਿਹਾ ਜਾ ਸਕਦਾ ਹੈ। ਇਸ ਦਿਨ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖਾਲਸਾ ਨੂੰ ਅੰਤਮ ਛੋਹਾਂ ਦਿੱਤੀਆਂ ਤੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਆਪਣੀ ਸਿੱਖਿਆ ਦੇ ਕੇ ਸੰਗਤਾਂ ਨੂੰ ਆਪਣੇ ਨਾਲ ਸ਼ਬਦ ਦੇ ਨਾਲ ਜੋੜਦੇ ਸਨ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖੰਡੇ ਦੀ ਪੌਲ ਤਿਆਰ ਕਰਕੇ ਉਸ ਦੇ ਵਿੱਚ ਸੀਤਲ ਜਲ ਪਾ ਕੇ, ਮਿਠਾਸ ਪਾ ਕੇ, ਖੰਡੇ ਦੀ ਪੌਲ ਦੇ ਨਾਲ ਬਾਣੀ ਪੜ੍ਹ ਕੇ ਤੇ ਸਾਨੂੰ ਇੱਕ ਅਕਾਲ ਦੇ ਨਾਲ ਜੋੜ ਦਿੱਤਾ ਕਿ ਹੇ ਭਾਈ, ਜੇਕਰ ਅਸੀਂ ਖੰਡੇ ਦੀ ਪੌਲ ਲੈ ਕੇ ਗੁਰੂ ਦੇ ਦੱਸੇ ਮਾਰਗ ਅਨੁਸਾਰ ਚੱਲਦੇ ਹਾਂ ਤੇ ਫਿਰ ਆਪਾਂ ਗੁਰੂ ਦੇ ਨੇੜੇ ਹੋ ਸਕਦੇ ਹਾਂ ਤੇ ਸਾਨੂੰ ਸਾਧ ਵੀ ਮਿਲ ਸਕਦੀ ਹੈ।
ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਪਲਾਨ ਕੀਤਾ ਸੀ ਵਿਸਾਖੀ ਵਾਲੇ ਦਿਨ, ਉਸ ਤੋਂ ਪਹਿਲਾਂ ਸੰਗਤਾਂ ਨੂੰ ਇੱਕ ਚਿੱਠੀਆਂ, ਜਿਹਨੂੰ ਆਪਾਂ ਹੁਕਮਨਾਮੇ ਕਹਿੰਦੇ ਆ, ਉਹ ਭੇਜਦੇ ਸਨ। ਜਿੱਥੇ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤਾਂ ਦਾ ਵਸੇਬਾ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਦੇ ਵੱਲ ਆਪਣੇ ਸਿੱਖਾਂ ਦੇ ਰਾਹੀਂ ਉਹ ਹੁਕਮਨਾਮੇ ਭੇਜੇ ਕਿ ਸਭ ਸੰਗਤਾਂ ਨੇ ਕੇਸਗੜ੍ਹ ਆਨੰਦਪੁਰ ਸਾਹਿਬ ਜੀ ਦੇ ਅਸਥਾਨ ਦੇ ਉੱਪਰ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ ਸਭ ਨੇ ਇਕੱਠੇ ਹੋਣਾ ਹੈ। ਸੰਗਤਾਂ ਵੱਡੀ ਗਿਣਤੀ ਦੇ ਵਿੱਚ ਗੁਰੂ ਸਾਹਿਬ ਜੀ ਦੇ ਖੁਸ਼ੀਆਂ ਲੈਣ ਲਈ ਆਨੰਦਪੁਰ ਸਾਹਿਬ ਸੰਗਤਾਂ ਨੇ ਵਹੀਰਾਂ ਕੱਤ ਦਿੱਤੀਆਂ। ਉਹ ਸਮਾਂ ਆ ਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ਼ਮਿਆਨੇ ਲਵਾਏ, ਤਿਆਰੀ ਕਰਾਈ ਤੇ ਸੰਗਤਾਂ ਪੰਡਾਲ ਦੇ ਵਿੱਚ ਬੈਠੀਆਂ ਨੇ। ਆਪਣੇ ਧਿਆਨ ਨੂੰ ਅਸੀਂ ਉਸ ਸਥਾਨ ਤੇ ਲੈ ਜਾਈਏ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਿਸਾਖੀ ਵਾਲੇ ਦਿਨ ਕੌਤਕ ਵਰਤਾਇਆ ਸੀ। ਗੁਰੂ ਸਾਹਿਬ ਜੀ ਨੇ ਤੰਬੀ ਦੇ ਵਿੱਚੋਂ ਨਿਕਲ ਕੇ ਤੇ ਹੱਥ ਦੇ ਵਿੱਚ ਸ੍ਰੀ ਸਾਹਿਬ ਫੜੀ ਹੈ ਤੇ ਲਲਕਾਰ ਕੇ ਸੰਗਤਾਂ ਨੂੰ ਸੰਬੋਧਨ ਹੋ ਕੇ ਆਖਿਆ, ਹੈ ਕੋਈ ਰੱਬ ਦਾ ਪਿਆਰਾ ਜੋ ਆਪਣਾ ਸੀਸ ਭੇਟ ਮੈਨੂੰ ਕਰ ਦਵੇ? ਪਹਿਲੀ ਆਵਾਜ਼ ਲਗਾਈ, ਦੂਸਰੀ ਆਵਾਜ਼ ਲਗਾਈ, ਸੰਗਤਾਂ ਦੇ ਵਿੱਚ ਸੰਨਾਟਾ ਛਾ ਗਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹ ਕੀ ਕਹਿ ਰਹੇ ਨੇ। ਤੀਸਰੀ ਆਵਾਜ਼ ਲਗਾਈ ਤੇ ਭਾਈ ਦਇਆ ਰਾਮ ਜੀ ਖੱਤਰੀ ਲਾਹੌਰ ਤੋਂ ਉੱਠ ਕੇ ਆਏ। ਸਤਿਗੁਰ ਜੀ, ਮੇਰਾ ਸੀਸ ਤੁਹਾਡੇ ਚਰਨਾਂ ਵਿੱਚ ਭੇਟ ਹੈ, ਮੈਂ ਸੰਖੇਪ ਜਿਹੀ ਕੇਵਲ ਸਾਂਝ ਬਣਾਉਣੀ ਹੈ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਬਾਂਹ ਤੋਂ ਫੜਿਆ, ਤੰਬੂ ਦੇ ਵਿੱਚ ਲੈ ਗਏ। ਇਸ ਤਰ੍ਹਾਂ ਇਹ ਸਾਰੀ ਪ੍ਰਕਿਰਿਆ ਜਿਹੜੀ ਹੈ ਪੰਜ ਵਾਰੀ ਕੀਤੀ, ਭਾਵ ਪੰਜ ਸਿੱਖ ਉੱਠੇ, ਜਿਨ੍ਹਾਂ ਦਾ ਨਾਮ ਇਤਿਹਾਸ ਦੇ ਵਿੱਚ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ ਜੀ ਸਦਾ ਲਈ ਗੁਰੂ ਸਾਹਿਬ ਨੇ ਅਮਰ ਕਰ ਦਿੱਤਾ। ਦੇਖੋ, ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਅਨੇਕਾਂ ਲੋਕ ਵੇਖੇ ਹੋਣਗੇ ਵੀ ਕੋਈ ਮਨੁੱਖ ਮਿਹਨਤ ਕਰਕੇ ਬਹੁਤ ਜ਼ਿਆਦਾ ਧਨ ਦੌਲਤ ਕਮਾ ਲਵੇ, ਉਹ ਕਿਸੇ ਦਾ ਮਾਲਕ ਤੇ ਬਣ ਸਕਦਾ, ਆਪਣੇ ਹੇਠਾਂ ਅਨੇਕਾਂ ਵਰਕਰ ਤੇ ਰੱਖ ਸਕਦਾ, ਪਰ ਜ਼ਰੂਰੀ ਨਹੀਂ ਕਿ ਉਹ ਸਭ ਦਾ ਪਿਆਰਾ ਹੋਵੇ। ਮਾਲਕ ਹੋ ਸਕਦਾ ਹੈ, ਪਰ ਉਹ ਜ਼ਰੂਰੀ ਨਹੀਂ ਪਿਆਰਾ ਹੋਵੇ, ਕਿਉਂਕਿ ਜੇ ਉਹ ਮਾਲਕ ਬਣ ਗਿਆ ਤੇ ਹੋ ਸਕਦਾ ਕਿਸੇ ਦੇ ਨਾਲ ਧੱਕਾ ਵੀ ਕਰ ਸਕਦਾ ਹੈ, ਕਿਸੇ ਦੇ ਉੱਪਰ ਜ਼ੁਲਮ ਵੀ ਕਰ ਸਕਦਾ ਹੈ, ਕਿਸੇ ਦੇ ਨਾਲ ਅਨਿਆਂ ਵੀ ਕਮਾ ਸਕਦਾ ਹੈ, ਪਰ ਜ਼ਰੂਰੀ ਨਹੀਂ ਉਹ ਸਭ ਦਾ ਪਿਆਰਾ ਹੋਵੇ। ਇਹ ਜਿਹੜੇ ਪਿਆਰੇ ਸੀ, ਗੁਰੂ ਸਾਹਿਬ ਨੇ ਉਹਨਾਂ ਨੂੰ ਪੰਜਾਂ ਪਿਆਰਿਆਂ ਦਾ ਖਿਤਾਬ ਦਿੱਤਾ ਵੀ ਤੁਸੀਂ ਮਾਲਕ ਨਹੀਂ, ਤੁਸੀਂ ਸਭ ਦੇ ਪਿਆਰੇ ਜੀ, ਤੇ ਰਹਿੰਦੀ ਦੁਨੀਆ ਤੱਕ ਉਹਨਾਂ ਪੰਜਾਂ ਪਿਆਰਿਆਂ ਨੂੰ ਯਾਦ ਕੀਤਾ ਜਾਵੇਗਾ।
ਦੇਖੋ, ਇਹ ਪੰਜਾਂ ਪਿਆਰਿਆਂ ਦੇ ਨਾਮ ਕਿੱਡੇ ਕੀਮਤੀ ਨੇ। ਜੇਕਰ ਸੱਚਮੁੱਚ ਆਪਾਂ ਇਹਨਾਂ ਪੰਜਾਂ ਨਾਮਾਂ ਦੀ ਕਮਾਈ ਆਪਣੇ ਜੀਵਨ ਦੇ ਵਿੱਚ ਕਰ ਲਈਏ, ਇਹਨਾਂ ਪੰਜਾਂ ਨਾਮਾਂ ਦੇ ਉੱਪਰ ਆਪਣੇ ਆਪ ਨੂੰ ਸਾਧ ਲਈਏ, ਤੇ ਉਹ ਸਮਾਂ ਦੂਰ ਨਹੀਂ ਜਦੋਂ ਆਪਾਂ ਮਾਲਕ ਦੀਆਂ ਸਾਹਿਬ ਦੀਆਂ ਖੁਸ਼ੀਆਂ ਲੈ ਲਵਾਂਗੇ। ਦੇਖੋ, ਦਇਆ, ਧਰਮ, ਹਿੰਮਤ, ਮੁਹਕਮ ਤੇ ਸਾਹਿਬ। ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਹੇ ਸੱਜਣਾ, ਜੇਕਰ ਤੇਰੇ ਅੰਦਰ ਦਇਆ ਨਹੀਂ ਤੇ ਤੂੰ ਕਸਾਈ ਹੈ। ਜੇਕਰ ਕਿਸੇ ਉੱਪਰ ਅਨਿਆਂ ਹੋ ਰਿਹਾ ਹੈ, ਕੋਈ ਇਨਸਾਨ ਭੁੱਖਾ ਮਰ ਰਿਹਾ ਹੈ, ਕੋਈ ਮਨੁੱਖ ਰੋਗੀ ਹੈ, ਤੂੰ ਉਸ ਦੀ ਮਦਦ ਨਹੀਂ ਕਰ ਸਕਦਾ। ਜੇਕਰ ਉਸ ਦੀ ਮਦਦ ਤੂੰ ਕਰਕੇ, ਉਸ ਦੇ ਉੱਪਰ ਦਇਆ ਕਰਕੇ ਤੇ ਤੂੰ ਉਸ ਦੀ ਕੁਝ ਹੈਲਪ ਕਰ ਦਵੇਂ, ਅਸਲ ਦੇ ਵਿੱਚ ਤੇਰੇ ਅੰਦਰ ਧਰਮ ਦਾ ਜਨਮ ਹੋ ਜਾਵੇਗਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਧੌਲ ਧਰਮ ਦਇਆ ਕਾ ਪੂਤ। ਪੂਤ ਦਾ ਭਾਵ ਪੁੱਤਰ। ਜਿਹੜਾ ਧੌਲ ਹੈ ਨਾ, ਧੌਲ ਰੂਪੀ ਬਲਦ, ਇਹ ਕਿਹਦਾ ਪੁੱਤਰ ਹੈ ਜੀ? ਧਰਮ ਦਾ। ਜੇਕਰ ਮਨੁੱਖ ਦੇ ਅੰਦਰ ਦਇਆ ਹੈ ਤੇ ਮਨੁੱਖ ਦੇ ਅੰਦਰ ਧਰਮ ਆਪੇ ਹੀ ਪੈਦਾ ਹੋ ਜਾਣਾ ਹੈ। ਭਾਵ ਇਨਸਾਨੀਅਤ ਹੋਵੇਗੀ, ਉਹ ਮਨੁੱਖ ਸਭ ਦਾ ਭਲਾ ਸੋਚੇਗਾ। ਪਰ ਜੇਕਰ ਦਇਆ ਹੈ ਤਾਂ ਉਸ ਦੇ ਅੰਦਰ ਇਨਸਾਨੀਅਤ ਤੇ ਧਰਮ ਹੋਵੇਗਾ। ਜੇ ਮਨੁੱਖ ਨੂੰ ਕਿਸੇ ਦੇ ਉੱਪਰ ਰਹਿਮ ਨਹੀਂ ਆਉਂਦਾ ਤੇ ਫਿਰ ਉਸ ਦੇ ਅੰਦਰ ਧਰਮ ਕਿਵੇਂ ਆ ਸਕਦਾ ਹੈ? ਮਨੁੱਖ ਦੇ ਉੱਪਰ ਜ਼ੁਲਮ ਹੋ ਰਿਹਾ ਹੈ ਤੇ ਮਨੁੱਖ ਖੜਾ ਹੋ ਕੇ ਦੇਖ ਰਿਹਾ ਹੈ, ਦਇਆ ਨਹੀਂ ਆ ਰਹੀ। ਮਨੁੱਖ ਭੁੱਖਾ ਮਰ ਰਿਹਾ ਹੈ, ਕਿਸੇ ਦਾ ਐਕਸੀਡੈਂਟ ਹੋ ਗਿਆ ਹੈ ਤੇ ਮਨੁੱਖ ਉਸ ਨੂੰ ਚੁੱਕ ਕੇ ਹਸਪੀਟਲ ਨਹੀਂ ਖੜ ਸਕਦਾ, ਇੱਥੋਂ ਤੱਕ ਕਿਸੇ ਨੂੰ ਫੋਨ ਕਰਕੇ ਬੁਲਾ ਨਹੀਂ ਸਕਦਾ, ਤੇ ਮਨੁੱਖ ਦੇ ਅੰਦਰ ਧਰਮ ਨਾਂ ਦੀ ਤੇ ਫਿਰ ਕੋਈ ਚੀਜ਼ ਹੀ ਨਹੀਂ। ਜੇ ਦਇਆ ਹੈ ਤੇ ਉਸ ਦੇ ਅੰਦਰ ਧਰਮ ਆਪੇ ਹੀ ਆ ਜਾਵੇਗਾ। ਸਤਿਗੁਰੂ ਜੀ ਕਹਿਣ ਲੱਗੇ, ਜੇ ਧਰਮ ਆ ਗਿਆ ਤੇ ਮਨੁੱਖ ਦੇ ਅੰਦਰ ਹਿੰਮਤ ਆਵੇਗੀ, ਮਨੁੱਖ ਚੰਗੇ ਕੰਮ ਕਰੇਗਾ। ਪਹਿਲੋਂ ਦਇਆ ਆਈ, ਦਇਆ ਦੇ ਨਾਲ ਧਰਮ ਆ ਗਿਆ। ਦੇਖੋ, ਇਹ ਇੱਕ ਪੈਕੇਜ ਹੈ। ਮਨੁੱਖ ਜਦੋਂ ਚੰਗੇ ਪਾਸੇ ਸੋਚਦਾ ਤੇ ਦੇਖੋ ਕਿਤੇ ਮਨੁੱਖ ਦੇ ਅੰਦਰ ਹਰ ਸਮੇਂ ਚੰਗੀਆਂ ਵਿਚਾਰਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਰ ਜੇਕਰ ਮਨੁੱਖ ਮਾੜਾ ਸੋਚੇ ਤੇ ਮਨੁੱਖ ਜਦੋਂ ਮਾੜਾ ਸੋਚਦਾ ਹੈ, ਫਿਰ ਮਨੁੱਖ ਹਰ ਸਮੇਂ ਨਿਵਾਣ ਵੱਲ ਹੀ ਜਾਂਦਾ ਹੈ। ਮਨੁੱਖ ਹਰੇਕ ਬਾਰੇ ਬੁਰਾ ਹੀ ਸੋਚਦਾ ਹੈ, ਮੰਦਾ ਹੀ ਸੋਚਦਾ ਹੈ, ਕਿਉਂਕਿ ਉਹ ਮਨੁੱਖ ਦੇ ਸੁਭਾਅ ਦੇ ਅੰਦਰ ਫਿਰ ਔਰਾ ਹੀ ਇਸ ਤਰ੍ਹਾਂ ਦਾ ਬਣ ਜਾਂਦਾ ਕਿ ਮਨੁੱਖ ਹਰ ਸਮੇਂ ਨੈਗੇਟਿਵ ਸੋਚਣ ਲੱਗ ਪੈਂਦਾ ਹੈ। ਪਰ ਜੇਕਰ ਮਨੁੱਖ ਚੰਗਾ ਸੋਚਣ ਲੱਗ ਪਵੇ ਤੇ ਇਹ ਵੀ ਇੱਕ ਪੈਕੇਜ ਹੈ। ਹੌਲੀ ਹੌਲੀ ਮਨੁੱਖ ਚੰਗਾ ਹੀ ਸੋਚਦਾ ਜਾਂਦਾ, ਚੰਗਾ ਸੋਚਦਾ, ਚੰਗਾ ਕਰਦਾ ਹੈ, ਚੰਗੀ ਵਿਚਾਰ ਆਉਂਦੀ ਹੈ, ਚੰਗਾ ਬੋਲਦਾ, ਚੰਗਾ ਸੁਣਦਾ ਹੈ, ਤੇ ਉਸ ਦੇ ਨਾਲ ਮਨੁੱਖ ਦਾ ਜੀਵਨ ਕਰੈਕਟਰ ਵਧੀਆ ਘਾੜਤ ਘੜੀ ਜਾਂਦੀ ਹੈ, ਕਿਉਂਕਿ ਮਨੁੱਖ ਨੇ ਚੰਗਾ ਸੋਚਣਾ ਸ਼ੁਰੂ ਕਰ ਦਿੱਤਾ।
ਕਹਿਣ ਤੋਂ ਮੁਰਾਦ, ਜਦੋਂ ਮਨੁੱਖ ਦੇ ਅੰਦਰ ਸ਼ੁਭ ਗੁਣ ਆਉਣ ਲੱਗਦੇ ਨੇ ਤੇ ਫਿਰ ਸਤ, ਸੰਤੋਖ, ਦਇਆ, ਧਰਮ, ਨਿਮਰਤਾ, ਮਿਠਾਸ, ਇਹ ਸ਼ੁਭ ਗੁਣਾਂ ਦਾ ਪੈਕੇਜ ਵੀ ਹੌਲੀ ਹੌਲੀ ਆਉਣਾ ਸ਼ੁਰੂ ਹੋ ਜਾਂਦਾ ਹੈ। ਪਰ ਜੇਕਰ ਮਨੁੱਖ ਦੇ ਅੰਦਰ ਬੁਰਿਆਈ ਹੈ, ਫਿਰ ਨਿੰਦਿਆ, ਚੁਗਲੀ, ਈਰਖਾ, ਦਵੈਤ, ਨਫ਼ਰਤ, ਮਨੁੱਖ ਹਰ ਸਮੇਂ ਮਾੜੀਆਂ ਵਿਚਾਰਾਂ ਹੀ ਸੋਚਦਾ ਹੈ। ਜਦੋਂ ਸਾਡੇ ਜੀਵਨ ਦੇ ਵਿੱਚ ਦਇਆ ਆਈ, ਫਿਰ ਧਰਮ ਆ ਗਿਆ। ਧਰਮ ਦੇ ਨਾਲ ਕੀ ਹਿੰਮਤ ਆਈ ਕਿ ਮੈਂ ਕਿਸੇ ਦੇ ਨਾਲ ਧੱਕਾ ਨਹੀਂ ਹੋਣ ਦੇਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਿੰਨੇ ਵੀ ਜੰਗ ਚੌਦਾਂ ਲੜਾਈਆਂ ਹੋਈਆਂ ਨੇ, ਉਹ ਕੇਵਲ ਤੇ ਕੇਵਲ ਇਸੇ ਕਰਕੇ ਹੋਈਆਂ ਨੇ, ਮੈਂ ਕਿਸੇ ਦੇ ਉੱਪਰ ਜ਼ੁਲਮ ਨਹੀਂ ਹੋਣ ਦੇਣਾ। ਗੁਰੂ ਸਾਹਿਬ ਜੀ ਹੋਰ ਕੋਈ ਲੜਾਈ ਨਹੀਂ। ਗੁਰੂ ਸਾਹਿਬ ਨੇ ਸਭ ਨੂੰ ਇੱਕ ਪਰਮਾਤਮਾ ਦੇ ਨਾਲ ਜੋੜਿਆ। ਗੁਰੂ ਸਾਹਿਬ ਜੀ ਕਹਿੰਦੇ, ਜਦੋਂ ਹਿੰਮਤ ਆ ਗਈ ਮਨੁੱਖ ਦੇ ਅੰਦਰ, ਫਿਰ ਮੋਹਕਮ ਦ੍ਰਿੜਤਾ ਆਵੇਗੀ ਕਿ ਮੈਂ ਗੁਰਬਾਣੀ ਦੇ ਉੱਪਰ ਪੂਰਨ ਵਿਸ਼ਵਾਸ ਹੈ ਤੇ ਮੈਂ ਇਸ ਦੇ ਉੱਪਰ ਪਹਿਰਾ ਦੇਣਾ ਹੈ। ਹੁਣ ਦੇਖੋ, ਜੋ ਉਪਦੇਸ਼ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤਾ, ਆਪਾਂ ਉਸ ਨੂੰ ਸੁਣ ਤੇ ਲੈਂਦੇ ਹਾਂ, ਪਰ ਜਦੋਂ ਮੰਨਣ ਦੀ ਗੱਲ ਆਉਂਦੀ ਏ, ਆਪਾਂ ਬੜੇ ਪਿੱਛੇ ਰਹਿ ਜਾਂਦੇ ਹਾਂ। ਦੇਖੋ, ਇਹ ਕਹਾਣੀਆਂ ਨੂੰ, ਵਿਚਾਰਾਂ ਨੂੰ ਆਪਾਂ ਬੜਾ ਲੰਮਾ ਸਮਾਂ ਹੋ ਗਿਆ ਸੁਣਦਿਆਂ ਨੂੰ। ਸਾਨੂੰ ਇਹ ਵੀ ਪਤਾ ਏ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਿਸਾਖੀ ਵਾਲੇ ਦਿਨ ਪੰਜਾਂ ਪਿਆਰਿਆਂ ਦੀ ਚੋਣ ਕੀਤੀ, ਉਹਨਾਂ ਨੂੰ ਖੰਡੇ ਦੀ ਪੌਲ ਦੇ ਕੇ ਸਦਾ ਲਈ ਅਮਰ ਕਰ ਦਿੱਤਾ ਤੇ ਬਾਅਦ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨੇ ਖੰਡੇ ਦੀ ਪੌਲ ਲਈ। ਸਾਨੂੰ ਸਭ ਨੂੰ ਪਤਾ ਹੈ। ਪਰ ਜਦੋਂ ਸਾਡੇ ਆਪਣੇ ਉੱਪਰ ਗੱਲ ਆਉਂਦੀ ਏ ਤੇ ਆਪਾਂ ਕਹਿੰਦੇ ਹਾਂ, ਭਾਈ ਹਜੇ ਖੰਡੇ ਦੀ ਪੌਲ ਲੈਣ ਦੀ ਕੀ ਲੋੜ ਆ, ਹਜੇ ਤੇ ਸਮਾਂ ਹੀ ਬੜਾ। ਹੁਣ ਪਤਾ ਕਿਹਨੂੰ ਨਹੀਂ ਵੀ ਭਾਈ ਖੰਡੇ ਦੀ ਪੌਲ ਸਤਿਗੁਰੂ ਜੀ ਨੇ ਕੇਸਗੜ੍ਹ ਦੇ ਸਥਾਨ ਦੇ ਉੱਪਰ ਸਭ ਸੰਗਤਾਂ ਨੂੰ ਦਿੱਤਿਆ ਸੀ। ਖੰਡੇ ਦੀ ਪੌਲ ਦੇ ਕੇ ਸਦਾ ਲਈ ਸਿੱਖ ਨੂੰ ਇੱਕ ਪਰਮਾਤਮਾ ਦੇ ਨਾਲ ਜੋੜ ਕੇ ਅਮਰ ਕਰ ਦਿੱਤਾ। ਪਰ ਜਦੋਂ ਇਹ ਬਚਨ ਸਾਡੇ ਉੱਪਰ ਹੰਢਾਉਣ ਦੀ ਗੱਲ ਆਉਂਦੀ ਏ ਤੇ ਆਪਾਂ ਪਿੱਛੇ ਰਹਿ ਜਾਂਦੇ ਹਾਂ ਵੀ ਭਾਈ ਹਜੇ ਤੇ ਸਮਾਂ ਹੀ ਬਹੁਤ ਆ। ਨਹੀਂ, ਗੁਰੂ ਸਾਹਿਬ ਜੀ ਕਹਿਣ ਲੱਗੇ, ਸੱਜਣਾ ਸਮਾਂ ਬਹੁਤਾ ਨਹੀਂ ਤੇਰੇ ਕੋਲ, ਹਮ ਆਦਮੀ ਹਾਂ ਇੱਕਦਮੀ, ਪਤਾ ਨਹੀਂ ਤੈਨੂੰ ਅਗਲਾ ਸਵਾਸ ਆਉਣਾ ਕਿ ਨਹੀਂ ਆਉਣਾ। ਤੂੰ ਦਾਅਵੇ ਬੜੇ ਲੰਮੇ ਸਮੇਂ ਦੇ ਬੰਨੇ ਹੋਏ ਨੇ ਕਿ ਮੈਂ ਇੰਨੇ ਸਾਲ ਜੀਣਾ ਹੈ। ਸਤਿਗੁਰੂ ਜੀ ਕਹਿਣ ਲੱਗੇ, ਸੱਜਣਾ ਤੇਰੇ ਕੋਲ ਸਮਾਂ ਹੈ, ਤੂੰ ਖੰਡੇ ਦੀ ਪੌ ਲੈ ਕੇ ਗੁਰੂ ਦੇ ਨਾਲ ਇੱਕ ਪ੍ਰਣ ਕਰਨਾ ਹੈ। ਉਹ ਪ੍ਰਣ ਕੀ ਏ ਕਿ ਸਤਿਗੁਰੂ ਜੀ ਮੈਂ ਤੁਹਾਡੀ ਸਿੱਖਿਆ ਅਨੁਸਾਰ ਚੱਲਣ ਲਈ ਤਿਆਰ ਹਾਂ, ਮੈਂ ਆਪਣਾ ਆਪ ਤੁਹਾਨੂੰ ਸਮਰਪਿਤ ਕਰ ਦਿੱਤਾ ਹੈ, ਹੁਣ ਅੱਜ ਤੋਂ ਬਾਅਦ ਇਹ ਸੀਸ ਤੁਹਾਨੂੰ ਭੇਟ ਕਰ ਦਿੱਤਾ ਹੈ ਤੇ ਜੋ ਤੁਹਾਡਾ ਉਪਦੇਸ਼ ਹੈ ਮੈਂ ਉਸ ਦੇ ਅਕੋਰਡਿੰਗ ਆਪਣਾ ਜੀਵਨ ਬਤੀਤ ਕਰਾਂਗਾ। ਖੰਡੇ ਦੀ ਪੌ ਲੈਣਾ ਕੋਈ ਬੰਦਸ਼ ਨਹੀਂ, ਗੁਰੂ ਦੇ ਨਾਲ ਇੱਕ ਪ੍ਰਣ ਕਰਨਾ ਹੈ ਕਿ ਸਤਿਗੁਰੂ ਜੀ, ਮੈਂ ਤੁਹਾਡੇ ਨਾਲ ਇਹ ਉਪਦੇਸ਼ ਨੂੰ ਦ੍ਰਿੜ ਕਰਨ ਲਈ ਮੈਂ ਅੱਜ ਪ੍ਰਣ ਕਰਦਾ ਹਾਂ ਕਿ ਤੁਹਾਡੇ ਉਪਦੇਸ਼ ਦੀ ਕਮਾਈ ਕਰਕੇ ਮੈਂ ਆਪਣੇ ਜੀਵਨ ਨੂੰ ਤੁਹਾਡੇ ਸਿੱਖਿਆ ਅਨੁਸਾਰ ਢਾਲਾਂਗਾ। ਮੁਹਕਮ ਆਪਣੇ ਆਪ ਨੂੰ ਦ੍ਰਿੜ ਕਰਨਾ। ਤੇ ਜੇ ਮਨੁੱਖ ਨੇ ਦਇਆ, ਧਰਮ, ਹਿੰਮਤ, ਮੁਹਕਮ ਆਪਣੇ ਆਪ ਨੂੰ ਦ੍ਰਿੜ ਕਰ ਲਿਆ, ਦਇਆ ਆ ਗਈ, ਧਰਮ ਆ ਗਿਆ, ਧਰਮ ਦੇ ਨਾਲ ਹਿੰਮਤ ਆਵੇਗੀ ਚੰਗੇ ਕੰਮ ਕਰਨ ਦੇ ਲਈ। ਤੇ ਫਿਰ ਮਨੁੱਖ ਨੇ ਦ੍ਰਿੜ ਇਰਾਦਾ ਕਰ ਲਿਆ ਕਿ ਦਾਤਾ, ਮੈਂ ਤੁਹਾਡੇ ਉਪਦੇਸ਼ ਦੀ ਕਮਾਈ ਮੈਂ ਆਪਣੇ ਜੀਵਨ ਦੇ ਵਿੱਚ ਕਰਾਂਗਾ। ਮੈਂ ਕੇਵਲ ਤੇ ਕੇਵਲ ਇੱਕ ਪਰਮਾਤਮਾ ਦਾ ਉਪਾਸਕ ਬਣ ਕੇ, ਜਾਤ ਪਾਤ ਦਾ ਕੋਹੜ ਵੱਢ ਕੇ, ਵਹਿਮਾਂ ਭਰਮਾਂ ਤੇ ਕਰਮ ਕਾਂਡਾਂ ਦਾ ਤਿਆਗ ਕਰਕੇ ਕੇਵਲ ਤੇ ਕੇਵਲ ਜਿਹੜਾ ਜੋ ਆਪ ਜੀ ਨੇ ਉਪਦੇਸ਼ ਦਿੱਤਾ ਸੀ, ਮੈਂ ਉਸ ਦੀ ਕਮਾਈ ਕਰਾਂਗਾ। ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ, ਤੇ ਤੁਹਾਡੇ ਸੰਗਤ ਵਿੱਚੋਂ, ਤੁਹਾਡੇ ਸਿੱਖਾਂ ਵਿੱਚੋਂ ਮੈਂ ਤੁਹਾਡੇ ਸਤਿਗੁਰੂ ਜੀ ਦਰਸ਼ਨ ਕਰਾਂਗਾ। ਫਿਰ ਕੀ ਹੋਇਆ? ਫਿਰ ਮਗਰ ਰਹਿ ਗਿਆ ਸਾਹਿਬ, ਤੇ ਉਹ ਸਮਾਂ ਦੂਰ ਨਹੀਂ ਜਦੋਂ ਸਾਹਿਬ ਦੇ ਨਾਲ ਤੁਹਾਡਾ ਮਿਲਾਪ ਹੋ ਜਾਵੇਗਾ। ਦੇਹੋ ਸੱਜਣਾ ਅਸੀਸੜੀਆ ਜਿਉ ਹੋਵੈ ਸਾਹਿਬ ਸਿਉ ਮੇਲ। ਉਹ ਸਾਹਿਬ ਦੇ ਨਾਲ ਮਿਲਾਪ ਹੋ ਗਿਆ, ਤੇ ਜਦੋਂ ਮਿਲਾਪ ਹੋ ਗਿਆ ਤੇ ਮਿਲਾਪ ਦੇ ਵਿੱਚ ਖੁਸ਼ੀ ਹੁੰਦੀ ਏ, ਵਿਛੋੜੇ ਦੇ ਵਿੱਚ ਦੁੱਖ ਹੈ। ਵਿਸਾਖ ਧੀਰਨ ਕਿਉ ਵਾਂਢਿਆ, ਵਾਂਢਿਆ ਦਾ ਭਾਵ ਹੈ ਵਿਛੋੜਾ। ਜਦੋਂ ਵਿਛੋੜਾ ਹੈ ਉਦੋਂ ਮਨੁੱਖ ਦੇ ਜੀਵਨ ਦੇ ਵਿੱਚ ਦੁੱਖ ਨੇ, ਤੇ ਜਦੋਂ ਮਿਲਾਪ ਹੋਇਆ ਹੋਇਆ ਹੋਵੋ ਸਾਹਿਬ ਸਿਉ ਮੇਲ, ਤੇ ਫਿਰ ਜੀਵਨ ਦੇ ਵਿੱਚ ਖੁਸ਼ੀਆਂ ਹੀ ਆ ਗਈਆਂ। ਸਤਿਗੁਰੂ ਜੀ ਕਹਿਣ ਲੱਗੇ, ਹੇ ਸੱਜਣਾ, ਇਹ ਸ਼ੁਭ ਗੁਣ ਜੀਵਨ ਦੇ ਵਿੱਚ ਧਾਰਨ ਕਰਨੇ ਨੇ। ਮੈਂ ਇੱਕ ਬਚਨ ਕਹਿ ਕੇ ਸਮਾਪਤੀ ਵੱਲ ਵਧਾਂ। ਇੱਕ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤੇ ਸੀ, ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਬ ਇਹ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਜਦੋਂ ਤੱਕ ਆਪਾਂ ਨਿਆਰੇ ਸੀ ਤੇ ਸੱਚਮੁੱਚ ਗੁਰੂ ਦੇ ਸਿੱਖ ਨੂੰ ਵੇਖ ਕੇ ਲੋਕ ਨਮਸਕਾਰਾਂ ਕਰਦੇ ਸਨ। ਇੱਕ ਸਿੱਖ ਟ੍ਰੇਨ ਦੇ ਉੱਪਰ ਚੜ੍ਹ ਜਾਂਦਾ ਸੀ ਤੇ ਲੋਕ ਕਹਿੰਦੇ ਸੀ ਹੁਣ ਕਿਸੇ ਵੀ ਧੀ ਭੈਣ ਨੂੰ ਡਰਨ ਦੀ ਲੋੜ ਨਹੀਂ, ਕਿਉਂਕਿ ਗੁਰੂ ਦਾ ਸਿੱਖ ਇਸ ਦੇ ਵਿੱਚ ਬੈਠ ਗਿਆ ਹੈ। ਪਰ ਖਿਮਾ ਕਰਨਾ, ਅੱਜ ਦਾ ਜੋ ਸਮਾਂ ਚੱਲ ਰਿਹਾ ਹੈ, ਅੱਜ ਵੇਖ ਕੇ ਗੁਰੂ ਦੇ ਸਿੱਖ ਨੂੰ ਮਨੁੱਖ ਦੇ ਅੰਦਰ ਕਈਆਂ ਦੇ ਘਿਰਨਾ ਹੀ ਆ ਜਾਂਦੀ ਏ ਕਿ ਇਸ ਤੋਂ ਪਰਾਂ ਹੀ ਰਹੋ।
ਅੱਜ ਅੱਗੇ ਕੀ ਹੁੰਦਾ ਸੀ ਕਿ ਕੋਈ ਮਨੁੱਖ ਨਸ਼ਾ ਵੀ ਕਰਨਾ ਤੇ ਪਰੇ ਹੋ ਜਾਣਾ ਵੇਖ ਕੇ ਸਿੱਖ ਨੂੰ, ਕਿ ਇਹ ਸਿੱਖ ਨਸ਼ਾ ਨਹੀਂ ਕਰਦਾ, ਇਸ ਦੇ ਲਾਗੇ ਬੀੜੀ, ਸਿਗਰਟ, ਤਮਾਕੂ ਨਹੀਂ ਲੈਣਾ, ਪਰ ਖਿਮਾ ਕਰ ਦੇਣਾ। ਅੱਜ ਮੇਰੇ ਵਰਗੇ ਸਰਦਾਰ ਪਤਾ ਕੀ ਕਹਿੰਦੇ ਭਈਆ ਨੂੰ, ਥੋੜਾ ਹੋਰ ਪਾ ਲਈ, ਪਤਾ ਨਹੀਂ ਕੀ ਵੇਖਣ ਵਾਲਾ ਕਹਿੰਦਾ, ਪਤਾ ਨਹੀਂ ਕੀ ਪਾਉਣ ਲਈ ਕਹਿ ਰਿਹਾ। ਉਹ ਕਹਿੰਦਾ ਅਸਲ ਦੇ ਵਿੱਚ ਜਿਹੜਾ ਤਮਾਕੂ ਹੈ ਥੋੜਾ ਹੋਰ ਪਾ ਲਾ, ਮੈਂ ਵੀ ਇਹਦੇ ਵਿੱਚੋਂ ਹੀ ਲਾ ਲਾਂਗਾ। ਖਿਮਾ ਕਰਨਾ, ਅੱਜ ਇਹ ਸਾਡੀ ਹਾਲਤ ਹੈ। ਅੱਜ ਆਪਾਂ ਖੰਡੇ ਦੀ ਪਾਹੁਲ ਤੋਂ ਦੂਰ ਹੋ ਗਏ, ਗੁਰੂ ਦੀ ਸਿੱਖਿਆ ਨੂੰ ਭੁਲਾ ਦਿੱਤਾ ਤੇ ਅਗਿਆਨਤਾ ਤੇ ਵਹਿਮਾਂ ਭਰਮਾਂ ਦੇ ਵਿੱਚ ਡੁੱਬ ਰਹੇ ਹਾਂ। ਇਸ ਕਰਕੇ ਸਾਡੇ ਗੁਰੂ ਨੇ ਸਾਡੀ ਬਾਂਹ ਛੱਡ ਦਿੱਤੀ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਆਪਾਂ ਦੁਬਾਰਾ ਗੁਰੂ ਦੇ ਨਾਲ ਜੁੜਨਾ ਹੈ। ਜਿਸ ਦਿਨ ਆਪਾਂ ਗੁਰੂ ਦੇ ਨਾਲ ਜੁੜ ਗਏ, ਫਿਰ ਸੱਚਮੁੱਚ ਹੀ ਸਾਡਾ ਸਾਹਿਬ ਦੇ ਨਾਲ ਮਿਲਾਪ ਹੋ ਜਾਣਾ ਹੈ। ਤੇ ਜਿਸ ਦਿਨ ਸਾਹਿਬ ਦੇ ਨਾਲ ਮਿਲਾਪ ਹੋ ਗਿਆ ਤੇ ਸਾਡਾ ਮਨੁੱਖਾ ਜਨਮ ਸੰਸਾਰ ਦੇ ਵਿੱਚ ਆਇਆ ਸਫਲਾ ਹੋ ਜਾਣਾ ਹੈ। ਆਪ ਜੀ ਨਾਲ ਵਿਚਾਰਾਂ ਕਰਦੇ ਹਾਂ ਬੇਅੰਤ ਭੁੱਲਾਂ ਦੀ ਖਿਮਾ। ਆਪ ਸਰਬੱਤ ਸੰਗਤਾਂ ਨੂੰ ਖਾਲਸੇ ਦੀ ਸੰਪੂਰਨਤਾ ਸੰਪੂਰਨਤਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਗੁਰੂ ਸਾਹਿਬ ਦੀ ਕਿਰਪਾ ਕਰਨਾ, ਆਪਾਂ ਸਰਬੱਤ ਸੰਗਤਾਂ ਨੇ ਭਾਈ ਖੰਡੇ ਦੀ ਪਾਹੁਲ ਲੈ ਕੇ, ਗੁਰੂ ਦੇ ਉਪਦੇਸ਼ ਦੀ ਕਮਾਈ ਕਰਕੇ, ਗੁਰੂ ਦੇ ਜਹਾਜ਼ੇ ਚੜ੍ਹ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਬਣਾਉਣਾ ਹੈ। ਆਪ ਜੀ ਨਾਲ ਵਿਚਾਰਾਂ ਕਰਦੇ ਬੇਅੰਤ ਭੁੱਲਾਂ ਦੀ ਖਿਮਾ, ਅਸੀਸ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।